ਇਹਨੇ ਹੁਣ ਸੈਂਟੈਂਸ ਜਿਹੜਾ ਹੈਗਾ ਜਿਹਨੂੰ ਆਪਾਂ ਕਹਿ ਦਈਏ ਜੇਲ੍ਹ ਜਾਣ ਦਾ ਜਿਹੜਾ ਕੰਮ ਸੀਗਾ ਉਹ ਖਤਮ ਹੋਇਆਗਾ ਹੁਣ 5000 ਤੋਂ ਲੈ ਕੇ 15 ਲੱਖ ਰੁਪਏ ਤੱਕ ਜਿਹੜਾ ਉਹ ਜੁਰਮਾਨਾ ਲੱਗੂਗਾ ਔਰ ਉਹਦੇ ਵਿੱਚ ਅਸੀਂ ਇੱਕ ਐਡਜੂਡੀਕੇਟਿੰਗ ਆਫੀਸਰ ਸੈਕਟਰੀ ਲੈਵਲ ਦੇ ਪੱਧਰ ਦਾ ਹੋ ਨਿਯੁਕਤ ਕਰਾਂਗੇ ਜਿਹਦੇ ਕੋਲੇ ਜਾ ਕੇ ਸਾਰੀ ਜਿਹੜੀ ਆ ਅ ਪ੍ਰਕਿਰਿਆ ਪੂਰੀ ਹੋਊਗੀ ਕਿ ਕੀ ਉਹਨੇ ਜਿਹੜਾ ਗਲਤ ਕੰਮ ਕੀਤਾਗਾ ਔਰ ਇਸ ਤੋਂ ਬੇਨ ਇੱਕ ਚੇਅਰਮੈਨ ਜਿਹੜਾ ਉਹ ਵੀ ਬਣੂਗਾ ਬਟ ਲੇਕਿਨ ਕੰਸੈਂਟ ਵਾਲਾ ਜਿਹੜਾ ਚੈਪਟਰ ਹੈਗਾ ਉਹ ਸੈਕਸ਼ਨ 25 ਉਹਦੇ ਚ ਕੋਈ ਸੋਧ ਨਹੀਂ ਕੀਤੀ ਹੈਗੀ ਜਿਹੜਾ ਕੰਸੈਂਟ ਦਾ ਇਸ਼ੂ ਆ ਉਹਨੂੰ ਲੈ ਕੇ ਅਸੀਂ ਚੁੱਪਾਂ ਸ਼ਾਂਤਾਂ ਤੇ ਕਿਉਂਕਿ ਜੇਕਰ ਕੋਈ ਗਲਤ ਵੱਡਾ ਗਲਤ ਕੰਮ ਕਰਦਾ ਉਹ ਉਸ ਪੁਰਾਣੀ ਸਜ਼ਾ ਰਹੂਗੀ ਜਿਹੜੇ ਛੋਟੇ ਆਫੈਂਸਸ ਨੇਗੇ ਜਿਨ੍ਹਾਂ ਵਿੱਚ ਮੈਸਮ ਦਾ ਅਨੈਸੈਸਰਲੀ ਪਰ ਕਿਤੇ ਨਾ ਕਿਤੇ ਉਹ ਕ੍ਰਪਸ਼ਨ ਦਾ ਵੀ ੱਡਾ ਬਣ ਜਾਂਦੇ ਸੀਗੇ ਉਹਦੇ ਅੰਦਰ ਇਹ ਆ ਕਿ ਬੰਦਾ 5000 ਤੋਂ ਲੈ ਕੇ 15000 ਰੁਪਏ ਤੱਕ ਦਾ 15 ਲੱਖ ਤੱਕ ਦਾ ਸੌਰੀ ਅਸੀਂ ਪ੍ਰਬਧਾਨ ਕੀਤਾਗਾ ਇਸ ਤੋਂ ਬਿਨਾ ਅੱਜ ਇੱਕ ਅਹਿਮ ਫੈਸਲਾ ਹੋਰ ਜਿਹੜਾ ਪੰਜਾਬ 'ਚ ਕਾਫੀ ਲੰਬੇ ਅਰਸੇ ਤੋਂ ਜਿਹੜਾ ਪੈਂਡਿੰਗ ਪਿਆ ਸੀਗਾ ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ 200 2004 2004 ਇਹਦੇ ਵਿੱਚ ਕੀ ਸੀਗਾ ਕਿ ਜੇਕਰ ਤੁਹਾਡੀ ਬੱਚਾ ਪੈਦਾ ਹੋਣ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਆਪਣੇ ਬੱਚੇ ਦਾ ਜਨਮ ਦੀ ਰਜਿਸਟ੍ਰੈਂਸੀ ਜਰੀਆ ਉਹ ਦਿਨ 1 ਇਅਰ ਨਹੀਂ ਕਰਾਉਂਦਾ ਸੀਗਾ ਤਾਂ ਉਹਨੂੰ ਮੈਜਿਸਟਰ ਸਾਹਿਬ ਕੋਲ ਜਾ ਕੇ ਉਹਨੂੰ ਅਦਾਲਤ ਦੇ ਵਿੱਚ ਜਾ ਕੇ ਉੱਥੋਂ ਇੱਕ ਆਰਡਰ ਪਾਸ ਕਰਵਾਉਣਾ ਪੈਂਦਾ ਸੀਗਾ ਇੱਕ ਆਰਡਰ ਲੈਣਾ ਪੈਂਦਾ ਸੀਗਾ ਔਰ ਬਹੁਤ ਵੱਡਾ ਇਹਦੇ ਵਿੱਚ ਉਹਨੂੰ ਐਵੀਡੈਂਸ ਦੇਣਾ ਪੈਂਦਾ ਸੀਗੇ ਕਿ ਮੈਂ ਕਿਉਂ ਨਹੀਂ 1 ਸਾਲ ਦੇ ਅੰਦਰ ਕਰਵਾਇਆ ਇਹਦਾ ਜਨਮ ਕਿੱਥੇ ਹੋਇਆ ਸੀ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ ਹੁਣ ਇਹਨੂੰ ਸੋਧ ਕੀਤਾ ਗਿਆ ਸਾਰੀਆਂ ਪਾਬਰਾਂ ਜਿਹੜੀਆਂ ਲਗੀਆਂ ਉਹ ਆਨਰੇਬਲ ਡੀਐਮ ਸਾਹਿਬ ਦਿੱਤੀਆਂ ਡਿਪਟੀ ਕਮਿਸ਼ਨਰ ਸਾਹਿਬ ਨੇ ਦਿੱਤੀਆਂ ਰਹੀਆਂ ਕਿ ਸੈਲਫ ਡੈਕਲੇਰੇਸ਼ਨ ਲੈ ਕੇ ਉਹ ਜਿਹੜਾ ਆਪਣਾ ਜਨਮ ਰਜਿਸਟਰਡ ਕਰਵਾ ਸਕਦਾ ਹੈਗਾ ਇਸ ਤੋਂ ਬਿਨਾ ਇਸ ਐਕਟ ਦੇ ਅੰਦਰ ਇੱਕ ਹੋਰ ਸ਼ੋਧ ਹੋਈ ਆ ਕਿ ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਉਹਦੀ ਮੌਤ ਹੁੰਦੀ ਆ ਤਾਂ ਡਾਕਟਰ ਨੂੰ ਰੀਜ਼ਨ ਜਿਹੜਾ ਸਰਟੀਫਿਕੇਟ ਤੇ ਲਿਖਣਾ ਪਊਗਾ ਸਰਟੀਫਿਕੇਟ ਦੇ ਅੰਦਰ ਲਿਖਣਾ ਪਊਗਾ ਕਿ ਇਹਦੀ ਮੌਤ ਸਿਰੋਸਿਸ ਨਾਲ ਹੋਈ ਆ ਹਾਰਟ ਅਟੈਕ ਨਾਲ ਹੋਈ ਆ ਬ੍ਰੇਨ ਅਟੈਕ ਨਾਲ ਹੋਈ ਆ ਜਾਂ ਹੋਰ ਵੀ ਜੋ ਵੀ ਰੀਜ਼ਨ ਹੈਗਾਗਾ ਜਿਹੜਾ ਵੀ ਰੀਜ਼ਨ ਹੈਗਾਗਾ ਉਹ ਰੀਜ਼ਨ ਜਿਹੜਾ ਡਾਕਟਰ ਨੂੰ ਸਾਈਡ ਕਰਨਾ ਪਊਗਾ ਉਹੀ ਰੀਜ਼ਨ ਜਿਹੜਾ ਉਹ ਅੱਗੇ ਸਰਟੀਫਿਕੇਟ 'ਚ ਹੋਊਗਾ ਕਿਉਂਕਿ ਨਹੀਂ ਵਿਦਆਊਟ ਰੀਜ਼ਨ ਕਈ ਵਾਰ ਕਾਨੂੰਨੀ ਲੀਗਲ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਜੇ ਮੈਂ ਕਹਿ ਲਵਾਂ ਮੈਂ ਵਕੀਲ ਹਾਂ ਇਸ ਕਰਕੇ ਮੈਂ ਕਹਿ ਸਕਦਾਗਾ ਕਿ ਜੇਕਰ ਕਿਸੇ ਨੇ ਵਿਲ ਵਸੀਅਤ ਕਰਾਈਆ ਉਹ ਕਈ ਵਾਰ ਕੀ ਹੁੰਦਾ ਸੀਗਾ ਮੌਤ ਤੋਂ 4 ਦਿਨ ਪਹਿਲਾਂ ਵਸੀਅਤ ਹੋ ਜਾਂਦੀ ਸੀਗੀ ਔਰ ਪਤਾ ਹੁਣ ਲੱਗ ਜਾ ਕਰੂਗਾ ਡਾਕਟਰ ਦੱਸ ਦਿਆ ਕਰੂਗਾ ਕਿ ਭਾਈ ਇਹ ਤਾਂ ਕਮੇ ਵਿੱਚ 3 ਮਹੀਨੇ ਦਾ ਪਿਆ ਸੀਗਾ ਕਈ ਵਾਰ ਹੁੰਦਾ ਨਾ ਪਿੰਡਾਂ ਚੱਲਦਾ ਸੀ ਉਹ ਮਰੇ ਪੇ ਵਿਅਕਤੀ ਦੇ 10 ਗੁੱਠਾ ਲਵਾ ਕੇ ਕੰਮ ਚਲਾ ਲੈਂਦੇ ਸੀਗੇ ਸੋ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਤੇ ਉਹਦੇ ਤੋਂ ਜਿਹੜਾ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ ਇਸੋ ਬੇਨਾ ਜਿਹੜੀ ਮੁੱਖ ਮੰਤਰੀ ਦੀ ਯਾਤਰਾ ਸੀ ਮੁੱਖ ਮੰਤਰੀ ਤੀਰਥ ਯਾਤਰਾ ਦੇ ਵਿੱਚ ਵੀ ਬਦਲਾਵ ਕੀਤਾ ਗਿਆ ਪਹਿਲਾਂ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਆਉਂਦੀ ਸੀਗੀ ਹੁਣ ਮੁੱਖ ਮੰਤਰੀ ਦੀ ਥਿਆਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਅਸੀਂ ਦਿੱਤੀ ਆ ਕਿਉਂਕਿ ਤਰਮਾਰਥ ਦਾ ਕੰਮ ਜਿਹੜਾ ਹੈਗਾ ਉਹ ਡਿਪਾਰਟਮੈਂਟ ਜਿਹੜਾ ਆਲਰੇਡੀ ਰੈਵਨਿਊ ਕੋਲੇ ਸੀਗਾ ਸੋ ਅਸੀਂ ਇਹ ਵੀ ਫੈਸਲਾ ਕੀਤਾ ਕਿ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਜਾਊਗੀ ਔਰ ਮੁੱਖ ਮੰਤਰੀ ਸਾਹਿਬ ਇਹਦੇ ਲਈ ਇੱਕ ਸੰਮਤੀ ਦਾ ਗਠਨ ਕਰਨਗੇ ਇਹਦੇ ਲਈ ਇੱਕ ਸੰਮਤੀ ਦਾ ਗਠਨ ਕਰਨਗੇ ਜਿਹੜਾ ਕੰਮ ਕਰ ਦੇਖੂ ਕਿਹੜੇ-ਕਿਹੜੇ ਜਗ੍ਹਾ ਤੇ ਜਾਣਾ ਹੈਗਾ ਕਿਹੜੀ-ਕਿਹੜੀ ਧਾਰਮਿਕ ਜਗ੍ਹਾ ਜਿਹੜੀਆਂ ਨੇ ਆਇਡੈਂਟੀਫਾਈ ਕਰਨੀਆਂ ਨੇ ਉਹਦਾ ਕੰਮ ਕਰ ਵਿਸਥਾਰ ਸਹਿਤ ਦੁਬਾਰਾ ਜ सीएम साहब ऑर्डर जारी ਕਰਨਗੇ ਕਿ ਕੀ ਕੀ ਹੋ اور ਇਸ ਤੋਂ ਬਿਨਾ ਜਿਹੜੀ ਮੈਂ ਸਮਝਦਾ ਹਰ ਇੱਕ ਸਾਲ ਪੰਜਾਬ ਦੇ ਅੰਦਰ ਐਕਸਾਈਜ਼ ਦੀ ਪਾਲਿਸੀ ਆਉਂਦੀ ਆ ਪੰਜਾਬ ਦੇ ਅੰਦਰ ਕਿਉਂਕਿ ਹਰ ਇੱਕ ਪਾਲਿਸੀ ਜਿਹੜੀ ਆ ਪੰਜਾਬ ਐਕਸਾਈਜ਼ ਦੀ ਉਹ ਸਾਲਦਰ ਸਾਲ ਬਣਦੀ ਆ ਇੱਕ ਸਾਲ ਬਣਦੀ ਆ ਜਦੋਂ ਮੈਂ 2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਚ ਤਾਂ ਡਿਪਾਰਟਮੈਂਟ ਜਿਹੜਾ ਉਹ ਮੈਨੂੰ ਸੰਪਿਆ ਗਿਆ ਪਰ 2022 ਦੇ ਵਿੱਚ ਜਦੋਂ ਪੰਜਾਬ ਚ ਉਸ ਸਮੇਂ ਕਾਂਗਰਸ ਪਾਰਟੀ ਨੇ ਆਪਣਾ ਰਾਹ ਛੱਡਿਆ ਜਾਂ ਉਸ ਤੋਂ ਪਹਿਲਾਂ ਮੈਂ ਗੱਲ ਕਰਾਂ ਕਾਹਲੀਦਰ ਬੀਜੇਪੀ ਦੀ ਤਾਂ ਉਹਨਾਂ ਸਮੇਂ ਦੇ ਦੌਰਾਨ ਸਾਰਾ ਰੈਵਨਿਊ ਜਿਹੜਾ ਪੰਜਾਬ ਦਾ ਸੀਗਾ ਉਹ ਸਿਰਫ 400 ਕਰੋੜ ਰੁਪਏ ਤੱਕ ਸੀਮਤ ਸੀਗਾ ਸਿਰਫ ਇੱਕ ਐਕਸਾਈਜ਼ ਪਾਲਿਸੀ ਤੋਂ 400 ਕਰੋੜ ਰੁਪਏ 6100 ਕਰੋੜ ਰੁਪਏ ਜਿਹੜੇ ਸੀ ਉਹ ਡਿਪਾਰਟਮੈਂਟ ਨੂੰ ਆਉਂਦੇ ਸੀ ਸਰਕਾਰ ਨੂੰ ਆਉਂਦੇ ਸੀ ਉਹਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਲਿਆਦੀ ਗਈ ਨਵੀਂ ਐਕਸਾਈਜ਼ ਪਾਲਿਸੀ ਆਉਣ ਦੇ ਬਾਅਦ ਜੇ ਮੈਂ ਲਾਸਟ ইয়ার ਦੀ ਗੱਲ ਕਰਾਂ 24 25 ਦੀ ਗੱਲ ਕਰਾਂ ਕਿ 2024 25 ਕਿੰਨਾ ਰੈਵਨਿਊ ਆਇਆ ਤਾਂ ਉਹਦੇ ਵਿੱਚ ਅਸੀਂ 80 10145 ਕਰੋੜ ਰੁਪਏ ਦੇ ਟਾਰਗੇਟ ਨਿਸ਼ਚਿਤ ਕੀਤੇ ਸੀ 2024 25 10145 ਕਰੋੜ ਰੁਪਏ ਦੇ ਟਾਰਗੇਟ ਜਿਹੜੇ ਅਸੀਂ ਫਿੱਟ ਕੀਤੇ ਸੀਗੇ ਟਾਰਗੇਟ ਹਿੱਟਸ ਕੀਤੇ ਸੀਗੇ ਔਰ ਮੈਨੂੰ ਬੜੇ ਮਾਣ ਨਾਲ ਦੱਸਣਾ ਖੁਸ਼ੀ ਹੋ ਰਹੀ ਹੈ ਕਿ ਉਹਦੇ ਵਿੱਚ ਅਸੀਂ 10200 ਕਰੋੜ ਰੁਪਇਆ ਜਿਹੜਾ ਰੈਵਨਿਊ ਅਚੀਵ ਕਰਨ ਜਾ ਰਿਹਾ ਕਿਉਂਕਿ ਲਾਸਟ ਮੰਥ ਦਾ ਰੈਵਨਿਊ ਹਜੇ ਆਉਣਾ ਬਾਕੀ ਆ ਮਾਰਚ ਦਾ ਤੋਂ ਇਸ ਗੱਲ ਕਰਕੇ ਪਰ ਲੇਕਿਨ ਜੋ ਪਿਛਲਾ ਟ੍ਰੈਂਡ ਚੱਲਿਆ ਆਉਣਾਗਾ ਜੋ ਪਿਛਲੇ 11 ਮਹੀਨਿਆਂ ਦਾ ਟ੍ਰੈਂਡ ਚੱਲਿਆ ਆ ਰਿਹਾ ਉਹ ਇਹ ਸੋਚਦਾ ਕਿ ਬਿਲਕੁਲ ਅਸੀਂ 10200 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਅੰਦਰ ਐਕਸੈਸ ਪੌਂਸੀ ਤੋਂ ਕਮਾ ਕੇ ਦੇਵਾਂਗੇ ਜਿਹੜਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਵੈਲਫੇਅਰ ਤੇ ਲੱਗੂਗਾ ਪੜਾਈ ਤੇ ਲੱਗੂਗਾ ਇਸ ਦੇ ਵਿੱਚ ਜਦੋਂ 2022 ਦੀ ਮੈਂ ਗੱਲ ਕਰਾ ਤਾਂ ਉਹ ਅਸੀਂ ਫਸਟ ਟਾਈਮ ਟੈਂਡਰਿੰਗ ਕੀਤਾ ਸੀ ਫਸਟ ਟਾਈਮ ਟੈਂਡਰਿੰਗ ਦੀ ਪ੍ਰਕਿਰਿਆ ਹੋਈ ਸੀ ਇਹ ਟੈਂਡਰ ਹੋਇਆ ਸੀ ਔਰ ਸੈਕੰਡ ਟਰਮ ਰੀਨਿਊਲ ਹੋਈ ਸੀ ਰੀਨਿਊ ਕੀਤਾ ਗਿਆ ਸੀ ਔਰ ਥਰਡ ਟਾਈਮ ਡਰਾਫ ਲੋਟ ਹੋਇਆ ਸੀ ਤੁਹਾਨੂੰ ਪਤਾ ਡਰਾਫ ਲੋਟਰੀ ਜਿਹੜੀ ਕਿ ਲੋਟਰੀ ਕੱਢੀ ਗਈ ਸੀ ਇਸ ਵਾਰ ਫੇਰ ਦੁਬਾਰਾ ਤੋਂ ਪ੍ਰਾਈਸ ਡਿਸਕਵਰ ਕਰਨ ਦੇ ਲਈ ਕਿ ਪ੍ਰਾਈਸ ਜਿਹੜੀ ਆ ਕਿੰਨੀ ਡਿਸਕਵਰ ਕਰਨੀ ਆ ਅਸੀਂ ਦੁਬਾਰਾ ਤੋਂ ਈ ਟੈਂਡਰਿੰਗ ਕਰ ਰਹੇ ਹਾਂਗੇ ਦੁਬਾਰਾ ਤੋਂ ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਸੀਂ ਕਰਾਂਗੇ ਔਰ ਇਸ ਵਾਰ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾਗਾ ਜਿਹੜਾ ਟਾਰਗੇਟ ਫਿਕਸ ਕੀਤਾਗਾ ਜੋ ਅਸੀਂ ਅਚੀਵ ਕਰਨਾਗਾ ਜਿਵੇਂ ਅਸੀਂ ਪਹਿਲਾਂ ਲਗਾਤਾਰ ਸਾਡੇ ਡਿਪਾਰਟਮੈਂਟ ਦੇ ਸਾਰੇ ਆਫੀਸਰ ਸਹਿਬਾਨ ਦੇ ਸਹਿਯੋਗ ਨਾਲ ਅਸੀਂ ਕੰਮ ਕਰ ਰਹੇ ਹਾਂ ਇਸ ਵਾਰ ਅਸੀਂ 11000 ਬੀ 11000 ਬੀ ਕਰੋੜ ਰੁਪਏ ਦਾ ਟਾਰਗੇਟ ਫਿਕਸ ਕੀਤਾਗਾ ਔਰ ਮੈਨੂੰ ਪੂਰਨ ਉਮੀਦ ਆ ਕੇਸ ਤੋਂ ਅਸੀਂ 11000 20 ਕਰੋੜ ਰੁਪਏ ਦਾਵਾਾਇਆ ਕਿਉਂਕਿ ਜਿੰਨੇ ਅਸੀਂ ਲਾਸਟ ਇਅਰ ਦੇ ਵਿੱਚ ਜਿੰਨੇ ਵੀ ਅਸੀਂ ਟਾਰਗੇਟ ਕੀਤੇ ਉਹ 100% ਅਚੀਵ ਕੀਤੇ ਕਦੇ ਵੀ ਕਿਤੇ ਵੀ ਕਿਸੇ ਕਿਸਮ ਦਾ ਕੋਈ ਵੀ ਘਾਟਾ ਜਿਹੜਾ ਨਹੀਂ ਪਿਆ ਬਲਕਿ ਜਦੋਂ ਜੇ ਮੈਂ ਗੱਲ ਕਰਾਂ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਹੁੰਦੀ ਸੀਗੀ ਇਹ 2016 ਲਾਸਟ ਇਅਰ ਤਾਂ ਉਹਨਾਂ ਦੀ ਪਾਲਿਸੀ ਲਗਭਗ ਫੇਲ ਹੋ ਗਈ ਸੀ ਔਰ ਪੰਜਾਬ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਸੀਗਾ ਔਰ ਉਸ ਤੋਂ ਬਾਅਦ ਦੁਬਾਰੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਉਹਨਾਂ ਤੇ ਹੱਥ ਿਆ ਤਰਾ ਕੇ ਬੈ ਗਈ ਉਹਨਾਂ ਨੇ ਤਾਂ ਕਦੇ ਕੰਮ ਨਹੀਂ ਕੀਤਾ 5 ਸਾਲ 3 ਸਾਲ ਕੋਵਿਡ ਦਾ ਬਾਹਰ ਨਾ ਲਾਇਆ 2 ਸਾਲ ਰਫ ਦੀ ਲੜਾਈ ਦਾ ਬਾਹਰ ਨਾ ਲਾਇਆ ਤੇ ਕੰਮ ਕਰਕੇ ਤੁਰਦੇ ਬਣੇ ਤੇ ਇੱਕ ਵੀ ਰੈਵਨਿਊ ਜਿਹੜਾ ਨਹੀਂ ਵਧਿਆ ਇਸ ਵਾਰ ਜਿਹੜਾ ਗਰੁੱਪ ਸਾਈਜ਼ ਆ ਜੇ ਮੈਂ ਗਰੁੱਪ ਦੀ ਗੱਲ ਕਰਾਂ ਗਰੁੱਪ ਅਸੀਂ 207 ਬਣਾਏ ਨੇ 207 ਇਸ ਪਾਲਿਸੀ ਦੇ ਗਰੁੱਪ ਹੋਣਗੇ ਔਰ ਗਰੁੱਪ ਦਾ ਸਾਈਜ਼ ਜਿਹੜਾ ਰੈਵਨਿਊ ਸ਼ੇਪ ਦੀ ਮੈਂ ਗੱਲ ਕਰਾਂ ਤਾਂ 40 ਕਰੋੜ ਰੁਪਇਆ ਪਲੱਸ ਮਾਈਨਸ 25% ਵੈਲਿਊ ਵੇਰੀਏਸ਼ਨ ਤੇ ਰੱਖਿਆ ਗਿਆ। ਯਾਨੀ ਕਿ 40 ਕਰੋੜ ਰੱਖਿਆ 25% ਵੇਰੀਏਸ਼ਨ ਰੱਖਿਆ ਪਲੱਸ ਔਰ ਮਾਈਨਸ ਵਧ ਵੀ ਸਕਦਾ ਘਟ ਵੀ ਸਕਦਾ। ਕਿਉਂਕਿ ਕੁਝ ਸ਼ਹਿਰੀ ਗਰੁੱਪ ਨੇ ਕੁਝ ਪਿੰਡੂ ਗਰੁੱਪ ਨੇ ਉਸ ਸਾਹ ਦੇ ਨਾਲ ਅਸੀਂ ਜਿਹੜਾ ਉਹ ਰੈਵਨਿਊ ਫਿਟ ਕੀਤਾ। ਇਸ ਸਬੇ ਨਾਲ ਮੇਜਰ ਜਿਹੜਾ ਆਇਆ ਕਿ ਦੇਸੀ ਸ਼ਰਾਬ ਦੇ ਅੰਦਰ ਦੇਸੀ ਸ਼ਰਾਬ ਦਾ ਕੋਟਾ ਜਿਹੜਾ 3% ਵਧਾਇਆ ਗਿਆ। ਤੇ ਜਿਹੜਾ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਦੇਗੇ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਦੇਗੇ ਉਹਨਾਂ ਦਾ ਕਿ ਥੋਕ ਲਾਇਸੈਂਸ ਦਾ ਜਿਹੜਾ ਥੋਕ ਲਾਇਸੈਂਸ ਦੀ ਜਿਹੜੀ ਫੀਸ ਸੀਗੀ ਉਹ ਪਹਿਲਾਂ 5 ਲੱਖ ਰੁਪਏ ਸੀਗੀ ਸੋ ਅੱਜ ਮੈਂ ਸਮਝਦਾ ਪੰਜਾਬ ਦੇ ਸਾਬਕਾ ਫੈਜੀਓ ਨੂੰ ਕਾफी ਰਾਹਤਾ ਕਿ ਉਹਨਾਂ ਦੀ ਫੀਸ ਜਿਹੜੀ ਆ ਉਹ ਅਸੀਂ ਲਾਇਸੈਂਸ ਫੀਸ ਜਿਹੜੀ ਆ ਉਹ 5 ਲੱਖ ਤੋਂ ਘਟਾ ਕੇ 2.5 ਲੱਖ ਕੀਤੀ ਆ ਸੋ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੇ ਫਾਰਮ ਸਟੇਜ ਦੇ ਲਾਇਸੈਂਸ ਸੀਗੇ ਅੱਜਕੱਲ ਲਮਾ ਟ੍ਰੈਂਡ ਆ ਫਾਰਮਤ ਜਾ ਕੇ ਲੋਕਰ ਨਹੀਂ ਨਗੇ ਫਾਰਮਰ ਦੇ ਅੰਦਰ ਲਾਇਸੈਂਸ ਜਿਹੜਾ ਮਿਲਦਾ ਸੀ ਲਿਕਰ ਦਾ ਲਾਇਸੈਂਸ ਮਿਲਦਾ ਸੀਗਾ ਉਹਦੇ ਚ ਅੱਗੇ ਉਹ 12 ਜਿਹੜੀ ਬੋਟਲਸ ਸੀ ਕੁਆਟਰ ਸੀ ਉਹ ਰੱਖ ਸਕਦਾ ਸੀਗਾ ਪਰ ਅਸੀਂ ਉਹਦੀ ਗਿਣਤੀ ਵਧਾ ਕੇ 60 ਕੀਤੀ ਆ ਜਿਹਦੇ ਵਿੱਚ ਬੀਅਰ ਵਾਇਨ ਜਿਤ ਮੋਦ ਦਾ ਇਸ ਤਰ੍ਹਾਂ ਦੇ ਬ੍ਰਾਂਡ ਜਿਹੜੇ ਉਹ ਆਉਣਗੇ ਇਸ ਤੋਂ ਬਿਨਾ ਬੀਅਰ ਦੀ ਸ਼ਾਪ ਐਕਸਕਲੂਸਿਵ ਜਿਹੜੀ ਬੀਅਰ ਦੀ ਸ਼ਾਪ ਸੀ ਉਹਦੀ ਵੀ ਪਹਿਲਾਂ ਪ੍ਰਤੀ ਦੁਕਾਨ 2 ਲੱਖ ਰੁਪਏ ਸੀਗੀ ਸੋ ਉਹ ਵੀ ਅਸੀਂ ਕਟਾ ਕੇ 25 ਹਜ਼ਾਰ ਰੁਪਏ ਦੁਕਾਨ ਕੀਤੀ ਹੈਗੀ ਸੋ ਇਸ ਤੋਂ ਬਨਾ ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਅੰਦਰ ਜੇ ਨਾ ਗੱਲ ਕਰਾ 2017 ਤੋਂ ਪਹਿਲਾਂ ਦੀ ਪੰਜਾਬ ਦੇ ਅੰਦਰ ਕੋਈ ਵੀ ਨਵੀਂ ਨਮਾ ਬੋਟਲਿੰਗ ਪਲਾਂਟ ਜਿਹੜਾ ਪੰਜਾਬ ਪਹੁੰਚਿਆ ਸੀ ਇਨਵੈਸਟਮੈਂਟ ਨੂੰ ਬਧਾਉਣ ਦੇ ਲਈ ਇਨਵੈਸਟਮੈਂਟ ਨੂੰ ਬਧਾਉਣ ਦੇ ਲਈ ਅਸੀਂ ਫੈਸਲਾ ਕੀਤਾ ਕਿ ਇਸ ਪਾਲਿਸੀ 'ਚ ਅਸੀਂ ਨਵੇਂ ਬੋਟਲਿੰਗ ਪਲਾਂਟ ਲਾਉਣ ਦੀ ਮਨਜ਼ੂਰੀ ਦਿੱਤੀ ਆ ताकि कोई भी व्यक्ति आके नया बॉटलिंग प्लांट लाके प्ला अपना कामकाज कर सके और इंडस्ट्री ਨੂੰ ਮੈਂ ਸਮਝਦਾ ਹੁਲਾਰਾ ਮਿਲੇਗਾ। ਔਰ ਇਸ ਤੋਂ ਬਿਨਾ ਜਿਹੜਾ ਕਾਉ ਵੈਲਫੇਅਰ ਸੈਸ ਸੀਗਾ ਕਾਉ ਵੈਲਫੇਅਰ ਸੈਸ ਪਹਿਲਾਂ 1 ਰੁਪਿਆ ਪ੍ਰਤੀ 2 ਲੀਟਰ ਹੁੰਦਾ ਸੀਗਾ ਉਹ ਹੁਣ ਅਸੀਂ ਵਧਾ ਕੇ 2 ਰੁਪਏ ਪ੍ਰਤੀ 2 ਲੀਟਰ ਕੀਤਾ ਹੈਗਾ। ਇਹਦੇ ਨਾਲ ਕਾਉ ਵੈਲਫੇਅਰ ਫੀਸ ਜਿਹੜੀ ਆ ਪਹਿਲਾਂ 16 ਕਰੋੜ ਰੁਪਏ ਅਗਰਾਈ ਹੋਂਦੀ ਸੀ ਸਰਾਨਾ ਹੁਣ ਉਹ 24 ਕਰੋੜ ਰੁਪਏ ਦੀ ਜਿਹੜੀ ਆ ਉਗਰਾਹੀ ਹੋਊਗੀ। ਇਸ ਤੋਂ ਮਰੇਕ ਬਹੁਤ ਵੱਡਾ ਫੈਸਲਾ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਜੀ ਨੇ ਅਰ ਫੈਸਲਾ ਕੀਤਾ ਕਿ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਨਵੇਂ ਜਿਹੜੇ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ ਨਵੇਂ ਆਪਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ ਉਹਦੇ ਲਈ ਮੈਂ ਡਿਪਾਰਟਮੈਂਟ ਦੀ ਕਮੇਟੀ ਬਣਾਈ ਆ ਸਾਡੇ ਆਫੀਸਰ ਸਾਹਿਬਾਨ ਪੰਜਾਬ ਪੁਲਿਸ ਦੇ ਆਫੀਸਰ ਸਾਹਿਬਾਨ ਔਰ ਦੂਸਰੇ ਜਿਹੜੇ ਕਨਸਰਨਡ ਡਿਪਾਰਟਮੈਂਟ ਦੇ ਉਹਨਾਂ ਦੀ ਕਮੇਟੀ ਬਣਾ ਕੇ ਇਹਦੇ ਤਜ਼ਵੀਰ ਜਲਦੀ ਪੇਸ਼ ਕਰੂਗੀ ਤਾਂ ਕਿ ਅਸੀਂ ਉਹ ਨਵੇਂ ਪੁਲਿਸ ਸਟੇਸ਼ਨ ਬਣਾ ਸਕੀਏ ਤਾਂ ਕਿ ਇਨਫੋਰਸਮੈਂਟ ਜਿਹੜੀ ਆ ਹੋਰ ਵਾਰਸ ਕੇ ਇਹ ਜਿਹੜੇ ਮੋٹے ਮੋٹے ਅੱਜ ਦੇ ਕਨਸਰਨ ਸੀਗੇ ਸੋ ਹਾਂਜੀ ਇੱਕ ਮਿੰਟ ਇੱਕ ਮਿੰਟ ਸੋ ਬਿਲਕੁਲ ਇਸ ਐਕਸਾਈਜ਼ ਪਾਲਿਸੀ ਦੇ ਨਾਲ 11000 20 ਕਰੋੜ ਰੁਪਏ ਦਾ ਰੈਵਨਿਊ ਪੈਕ ਕੀਤਾਗਾ ਸੋ ਮੈਨੂੰ ਜਿਸ ਤਰ੍ਹਾਂ ਮੇਰਾ ਪੁਰਾਣਾ 3 ਸਾਲ ਦਾ ਐਕਸਪੀਰੀਅੰਸ ਆ ਏ ਟਾਰਗੇਟ ਵੀ ਅਸੀਂ ਟਾਰਗੇਟ ਵੀ ਜਿਹੜਾ ਅਸੀਂ ਅਚੀਵ ਕਰਾਂਗੇ ਸੋ ਥੈਂਕ ਯੂ ਕੋਈ ਯਾਨੀ ਕੁਛ ਨਹੀਂ ਕੋਈ ਸਰ ਕਿੰਨੇ ਬਣਾਏਗੇ ਸਰ ਬੁੱਕ ਪੰਤਾ ਆਲਰੇਡੀ ਹੈ ਆਲਰੇਡੀ ਓਪਨ ਕੋਟਾ ਹੈ ਸਰ ਹਾਂ ਤਾਂ ਬਹੁਤ ਟੂ ਫਾਈਨ ਹਾਂ ਹਾਂ ਦੇਸੀ ਮੈਂ 3% नहीं, नहीं वो वही वो, वो मैं बोल रहा हूं कि मैंने एक कमेटी की तस्वीर बनाई है कि कहां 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 इन्फोर्समेंट की ज्यादा जरूरत है किन डिस्ट्रिक्टों में जरूरत है वो अभी वो स्थान को आइडेंटिफाई करेगी आफ्टर दैट हम उसकी स्थापना करेंगे मतलब हमने अब सिद्धांतक तौर पर आज इसकी रचना करने की अनुमति दे दी दी है कि इस इन्फोर्समेंट एक्सक्लूसिव फॉर एक्साइज के जो पुलिस स्टेशन बनने चाहिए वो वो थी बड़ी है। नहीं नहीं देखिए जो एक्साइज की इन्फोर्समेंट है जब पुलिस के पास इतना काम होता है तो उसके पास ऐसा नहीं होता कई बार हो जाती है जब पुरानी सरकार थी जब कांग्रेस पार्टी की पंजाब में सरकार थी तो लगभग एक लोग मर गए थे अब तक मेरे को लगता है हमको इंसाफ नहीं मिला तो मैं समझता हूं इन फ्यूचर ऐसा ना हो तो उसके लिए हमने इसका प्रावधान किया है ਕੋਈ ਕਿ ਸਖਤੀ ਕਰਨ ਜਾਣੀ ਕਿਉਂਕਿ ਦੇਖੋ ਜਦੋਂ ਜਦੋਂ ਬਾਲਬਾ ਸਾਹਿਬ ਜਦੋਂ ਐਕਸਕਿਊਟਿਵ ਪੁਲਿਸ ਸਟੇਸ਼ਨ ਹੋਂਦ ਵਿੱਚ ਆ ਗਏ ਤਾਂ ਮੈਨੂੰ ਲੱਗਦਾ ਉਹ ਬਿਲਕੁਲ ਖਤਮ ਹੋ ਚੁੱਕੀ ਹੁਣ ਵੀ ਅਸੀਂ ਜਿਹੜੀ ਪ੍ਰੈਜ਼ੈਂਟ ਪਾਲਿਸੀ ਦੇ ਨਾਲ ਬਹੁਤ ਸਾਰਾ ਜਿਹੜਾ ਸਮਗਲਿੰਗ ਸੀ ਹੁੰਦੀ ਸੀ ਅਦਰ ਸਟੇਟਸ ਤੋਂ ਪੰਜਾਬ ਚੋਦੀ ਸੀ ਉਹ ਅੱਜਕੱਲ ਲਗਭਗ ਖਤਮ ਹੋ ਚੁੱਕੀ ਦਿੱਤੇ ਕਿਤੇ ਉਕਾ ਦੁਕਾਦ ਕਟਨਾਮਾ ਆਉਂਦੀਆਂ ਨੇ ਤਾਂ ਅਸੀਂ ਉਹਦੇ ਖਿਲਾਫ ਤੁਰੰਤ ਕਸ਼ੇਦ ਨੇ ਹਾ ਜੀ ਰਵਿੰਦੀ ਜੀ ਸਾਹਿਬ ਤੁਸੀਂ ਲਾਸਟ ਟਾਈਮ ਜਿਸ ਇਨੋਵੇਟਿਵ ਲਾ ਦਿੱਤਾ ਸੀ ਆਈਡੀਆ ਬੀਅਰ ਸ਼ਾਪ ਐਕਸਕਲੂਸਿਵ ਜੀ 32 ਪਿਛਲੇ ਸਾਲ ਲਗਭਗ 35 ਜਿਹੜੀਆਂ ਉਹ ਸ਼ਾਪਸ ਖੁੱਲੀਆਂ ਸੀਗੀਆਂ ਔਰ ਸਾਨੂੰ ਲੱਗਿਆ ਕਿ ਐਕਸਕਲੂਸਿਵ ਬੀਅਰ ਸ਼ਾਪਸ ਜਿਹੜੀਆਂ ਕਿ ਯੰਗਸਟਰ ਮੈਂ ਬੜਾ ਅਪਰਵਾਈਜ਼ਡ ਕਹਣਾ ਕਿ ਜੈਂਸਟਰ ਜ਼ਿਆਦਾ ਬੀਅਰ ਨੂੰ ਪ੍ਰੀਫਰ ਕਰਦੇ ਨੇਗੇ ਤੋ ਉਹ ਕਿਤਨਾ ਕਿਤੇ ਜ਼ਿਆਦਾ ਹੋਣੀਆਂ ਚਾਹੀਦੀਆਂ ਸੋ ਇਸ ਲਈ ਜਿਹੜਾ ਇਹ ਐਕਸਕਲੂਸਿਵ ਬੀਅਰ ਸ਼ਾਪ ਦਾ ਅਸੀਂ ਫੀਸ ਜਿਹੜੀ ਉਹ 2,25 ਲੱਖ ਨੋ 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 ਚੇਂਜ ਇਨ 11 पंजाब बीजेपी अध्यक्ष सुनील जाखड़ साहब उनका कहना है कि जो जो नई पॉलिसी लाई गई है दिल्ली की पर लाई गई है और जो दिल्ली के पूर्व मुख्यमंत्री हैं सिसोदिया साहब वो यहां बैठकर ये पूरी पॉलिसी जो है वो ड्राफ्ट कर रहे हैं बीजेपी को हर रोज आम आदमी पार्टी के सुपने आते हैं जाखड़ साहब को क्योंकि आज उन्होंने कुछ ना कुछ बोलना था कहीं ना कहीं आप लोगों ने भी उनको छापना था इसलिए आज उसने उन्होंने ऐसा बयान दिया है कि पॉलिसी हमारे डिपार्टमेंट के सभी जितने भी हमारे ऑफिसर साहबाना है और मेरी अध्यक्षता में और हमारी एक कैबिनेट सब कमेटी बनी थी जिसमें हमारे चार मेरे साथ तीन और मंत्री थे हम चारों ने मिलकर पॉलिसी बनाई है क्योंकि भारतीय जनता पार्टी अकाली दल और कांग्रेस वाले बहुत ही तड़फ रहे हैं उनको बहुत तकलीफ हो रही है क्योंकि जब कांग्रेस पार्टी थी पंजाब में क्योंकि तब वो कांग्रेस पार्टी के प्रधान थे जाखड़ जी उनकी देखरेख में पंजाब के एक लोग मरे थे पंजाब के में हुस हुई थी तब उनकी आंखों में आंसू नहीं आए थे तब जाखड़ साहब जी की आंखों में आंसू नहीं आए थे क्योंकि उनकी पार्टी के लोग थे वो शराब के माफिया से लगे हुए थे पंजाब में आप लोगों ने लिखा हुआ सब लोगों ने लिखा था कि पंजाब में शराब माफिया काम कर रहा है तब वो कांग्रेस पार्टी की देखरेख में काम कर रहा है आज वो भारतीय जनता पार्टी में है आज कुछ और बयान दे रहे हैं तो उनको सोच लेना चाहिए कि आप तब उनके आंखों में यहां से आए थे या नहीं आए थे हम तो लगातार पंजाब के एक्साइज को आगे बढ़ाने का काम कर रहे हैं थैंक यू बिल्कुल वो तो मामला जोड़ा अदालत पेंडिंग है जी वो मामला कोर्ट का वो अदालत पेंडिंग किसी ने अपोज नहीं किया बल्कि वो सभी लोग आए थे जब मेरी उनसे मीटिंग हुई थी तो सभी ने बड़े अच्छे तरीके से कहा कि आप चाहे रीटेंडरिंग करो चाहे आप रिन्यू करो हम इस पर...